ਹਾਂਜੀ ਚੋਬਰੋ, ਕੀ ਹਾਲ ਚਾਲ ਜੀ? ਕਹਿੰਦੇ ਠੀਕ ਹੋਵੋਗੇ। ਮੈਂ ਵੀ ਲਗਭਗ ਠੀਕ ਹੀ ਆ ਯਾਰ, ਬੁਖਾਰ ਜਿਹਾ ਹੋ ਗਿਆ ਸੀ, ਤਾਂ ਕਰਕੇ ਵਲੌਗ ਵਲੌਗ ਜੇ ਨਹੀਂ ਆਉਂਦੇ ਸੀ, ਤੇ ਫਿਲਹਾਲ ਹੁਣ ਕੁਝ ਠੀਕ ਲੱਗ ਰਿਹਾ ਤੇ ਅੱਜ ਫਿਰ ਆਪਾਂ ਟਾਈਮ ਨਾਲ ਵਲੌਗ ਸਟਾਰਟ ਕਰਤਾ। ਤੇ ਬਾਈ ਅੱਜ ਕਬੂਤਰਾਂ ਦੀ ਦਵਾਈ ਦਵੂਈ ਲਿਆਵਾਂਗੇ, ਠੀਕ ਹੈ? ਜਿਵੇਂ ਹੁਣ ਆ ਕਈ ਕਬੂਤਰ ਵਿੱਚ ਬਿਮਾਰ ਆ ਇਹਨਾਂ ਦੇ, ਤੇ ਦਵਾਈ ਦਵੂਈ ਲਾਉਣੇ ਆ ਯਾਰ, ਸਹੀ ਕਰਦੇ ਆ ਸਾਰਿਆਂ ਨੂੰ। ਜਿਵੇਂ ਆਹ ਖੁੱਡੇ 'ਚ ਵੀ ਇੱਕ ਦੋ ਹੈਗੀ ਆ, ਤੇ ਇਸ ਖੁੱਡੇ 'ਚ ਤਾਂ ਫਿਰ ਤੁਹਾਨੂੰ ਪਤਾ ਸਾਰੇ ਹੀ ਕਬੂਤਰ ਬਿਮਾਰ ਆਪਣੇ, ਠੀਕ ਹੈ ਚੋਬਰੋ? ਜਿਵੇਂ ਉਹ ਦੇਖੋ ਸਾਰੇ ਬਿਮਾਰ ਆ। ਤੇ ਫਿਲਹਾਲ ਅੱਜ ਬਰੂਟੋਨ ਜਾਂ ਇਹੋ ਜਿਹੀਆਂ ਮਤਲਬ ਮਾੜੀਆਂ ਮੋਟੀਆਂ ਸੀਸੀਆਂ ਜਾਂ ਦਵਾਈ ਦਵੂਈ ਮੈਡੀਸਿਨ ਲਿਆਵਾਂਗੇ ਤੇ ਫਿਰ ਕਬੂਤਰਾਂ ਨੂੰ ਲਾਵਾਂਗੇ, ਠੀਕ ਹੈ ਚੋਬਰੋ? ਤੇ ਅੱਜ ਯਾਰ ਕਬੂਤਰ ਉਡਾਉਣ ਦੀ ਵੀ ਸਲਾਹ ਹੈ ਨਹੀਂ, ਕਿਉਂਕਿ ਯਾਰ ਬੇਰੀ ਬੂਰੀ ਤੇ ਬਹਿ ਜਾਂਦੇ ਆ ਤੇ ਇੰਨੀ ਖੇਚਲ ਆਪਣੇ ਤੋਂ ਹਜੇ ਹੁੰਦੀ ਨਹੀਂ, ਕਿਉਂਕਿ ਬੁਖਾਰ ਨਾਲ ਅੰਦਰੋਂ ਸਰੀਰ ਭੰਨਿਆ ਗਿਆ ਯਾਰ ਸਾਰਾ, ਥਕਾਵਟ ਜੀ ਆ, ਵੀਕਨੈਸ ਜੀ ਹੋਈ ਜਾਂਦੀ ਆ। ਲਓ ਜੀ, ਹੁਣ ਥੋੜਾ ਸਹੀ ਲੱਗ ਰਿਹਾ ਸੀ ਮੈਨੂੰ, ਤੇ ਮੈਂ ਇਧਰੋਂ ਆਪਣੇ ਬੇਰੀ ਥੱਲੋਂ ਜੀ ਸਫਾਈ ਕਰੀ ਜਾਂਦਾ ਸੀ, ਘਾਹ ਘੂਹ ਜਿਹਾ ਖੜਾ ਸੀ, ਕਿਉਂਕਿ ਇੱਧਰ ਝੋਨੇ ਕਰਕੇ ਮੱਛਰ ਬਾਹਲੇ ਗਾਵਾਂ ਨੂੰ ਖਾਂਦੇ ਆ। ਤੇ ਫਿਰ ਮੈਂ ਸੋਚਿਆ ਇੱਥੋਂ ਸਾਫ਼ ਕਰਕੇ ਸਾਰੀ ਥਾਂ, ਰਾਤ ਨੂੰ ਇੱਥੇ ਗਾਵਾਂ ਬੰਨ੍ਹ ਕੇ ਤੇ ਉਹ ਪੱਖਾ ਲਾ ਦਾਂਗੇ। ਉੱਥੇ ਪੱਖਾ ਸਹੀ ਨਹੀਂ ਲੱਗਦਾ, ਕਿਉਂਕਿ ਇੱਕ ਗਾਂ ਨੂੰ ਹੀ ਆਉਂਦੀ ਹਵਾ, ਦੂਜਿਆਂ ਨੂੰ ਨਹੀਂ ਆਉਂਦੀ। ਤੇ ਫਿਲਹਾਲ ਆ ਸਫਾਈ ਕਰੀ ਜਾਂਦੇ ਸੀ ਇੱਥੇ, ਆ ਗੰਦ ਗੁੰਦ ਜਿਹਾ ਚੱਕ ਕੇ ਇਹਦੇ ਚ ਬੇਰੀ ਵਾਲੇ ਮੁੱਢ 'ਚ ਮਾਰਿਆ ਤੇ ਆਹ ਖੱਡਾ ਭਰਨਾ ਆਪਾਂ। ਤੇ ਬਾਕੀ ਹੁਣ ਤਾਂ ਥੋੜੇ ਸੈੱਟ ਆ ਚੋਬਰੋ, ਤੇ ਇੱਧਰ ਸਬਜ਼ੀ ਸੁਬਜੀ ਲਾਵਾਂਗੇ। ਆਹ ਸਾਰਾ ਘਾਹ ਘੂਹ ਜਿਹਾ ਪੱਟਦੀ ਆ ਯਾਰ, ਸੋਹਣਾ ਲੱਗਦਾ ਜੇ ਕੋਈ ਆ ਜਾਏ ਤਾਂ ਵੇਖਣ ਨੂੰ ਸੋਹਣਾ ਲੱਗਦਾ ਵੀ ਹਾਂ ਸਫਾਈ ਰੱਖਦੇ ਆ। ਚੋਬਰੋ, ਸਮਾਨ ਆਪਾਂ ਲੈ ਆਂਦਾ ਸਾਰਾ ਕਬੂਤਰਾਂ ਦਾ, ਬਰੂਟੋਨ ਲਿਆਂਦੀ ਹੈ ਜੀ ਕਬੂਤਰਾਂ ਨੂੰ ਦੇਣ ਵਾਸਤੇ, ਜਿਨ੍ਹਾਂ ਨੂੰ ਬੁਖਾਰ ਬਖੂਰ ਹੋਊਗਾ ਜਾਂ ਜੋ ਵੀ ਹੋਇਆ, ਠੀਕ ਹੈ ਚੋਬਰੋ, ਉਹ ਦੇ ਦਿੰਨੇ ਆਪਾਂ। ਤੇ ਫਿਲਹਾਲ ਤੁਹਾਨੂੰ ਪਤਾ ਵੀ ਚੋਬਰ ਆਪਣਾ ਇੰਜ ਜਿਵੇਂ ਇੱਕ ਨੰਬਰ ਕੰਮ ਕਰਦਾ ਜੀ। ਮੈਂ ਰੋਜ਼ਾਨਾ ਰੋਜ਼ਾਨਾ ਦੇ ਸਿਆਪੇ ਨਾਲੋਂ ਨਾ ਵੱਡੀ ਪਾਈਪ ਲੈ ਆਂਦੀ ਯਾਰ, ਗਵਾਚ ਜਾਂਦੀ ਸੀ, ਨਿੱਕੀ ਲਿਆਉਂਦੇ ਸੀ ਗਵਾਚ ਜਾਂਦੀ ਸੀ, ਸਰਿੰਜਾਂ ਗਵਾਚ ਜਾਂਦੀਆਂ। ਚੱਲ ਸਰਿੰਜਾਂ ਤਾਂ ਲੈ ਆਵਾਂਗੇ। ਇੱਕ ਸਾਡੇ ਪਿੰਡ 'ਚ ਯਾਰ ਸਰਿੰਜਾਂ ਨਹੀਂ ਦਿੰਦੇ ਜਵਾਕਾਂ ਨੂੰ, ਕਿਉਂਕਿ ਤੁਹਾਨੂੰ ਪਤਾ ਹੀ ਆ ਬਾਕੀ ਨਸ਼ੇ ਨੁਸ਼ੇ ਬਾਰੇ, ਤੇ ਤਾਂ ਕਰਕੇ ਸਾਡੇ ਪਿੰਡ ਦੇ ਘਾਬਰਦੇ ਕਿਸੇ ਜਵਾਕ ਨੂੰ ਦਿੰਦੇ ਨਹੀਂ। ਤੇ ਫਿਰ ਮੈਂ ਡੈਡੀ ਤੋਂ ਮੰਗਾਉਣਾ, ਡੈਡੀ ਨੇ ਲਿਆ ਕੇ ਦਿੱਤੀ ਸੀ ਉਹ ਸਰਿੰਜ। ਤੇ ਆਹ ਪੈਪ ਜੀ ਮੈਂ ਕੱਟਤੀ, ਵੈਸੇ ਵਧੀਆ ਗੱਲ ਆ ਯਾਰ, ਜਵਾਕਾਂ ਨੂੰ ਨਹੀਂ ਦਿੰਦੇ ਸਰਿੰਜ। ਬਾਕੀ ਆ ਪੈਪ ਕੱਟ ਕੇ ਆਹ ਖੱਟੀ ਜੀ ਪੈਪ ਚੜਾ ਦਿੰਨੇ ਆ ਕੱਟ ਕੇ, ਬਾਕੀ ਆ ਸੰਭਾਲ ਕੇ ਰੱਖ ਦਾਂਗੇ, ਕਿਉਂਕਿ ਆਪਣੇ ਤੋਂ ਯਾਰ ਚੀਜ਼ਾਂ ਗਵਾਚ ਜਾਂਦੀਆਂ। ਤੇ ਕਬੂਤਰ ਨੂੰ, ਇੱਕ ਕਬੂਤਰ ਨੂੰ ਆ ਇੱਕ ਐਮ ਐਲ ਤੇ ਦੋ ਐਮ ਐਲ ਦੇ ਪਾਣੀ ਦੇ ਵਿੱਚ ਦੇਣੀ ਆ। ਮੈਂ ਮਾਮੇ ਦੇ ਮੁੰਡੇ ਨੂੰ ਪੁੱਛਿਆ ਸੀ, ਉਹ ਕਹਿੰਦਾ ਉਹਦੇ ਕੋਲ ਕਬੂਤਰ ਰੱਖੇ ਆ, ਉਹ ਪੁਰਾਣਾ ਖਿਡਾਰੀ ਹੈ ਤਾਂ ਕਰਕੇ। ਤੇ ਫਿਲਹਾਲ ਆਪਾਂ ਦਿੰਨੇ ਆ, ਪਹਿਲਾਂ ਪੈਪ ਪੂਪ ਜੀ ਕੱਟ ਲਈਏ ਯਾਰ, ਕੋ ਇੰਜਮਾਂ ਟੀਕਾ ਤਿਆਰ ਕਰ ਲਈਏ, ਫਿਰ ਕਰਦੇ ਆ। ਚੋਬਰੋ, ਕਰ ਲਿਆ ਇੱਕ ਨੰਬਰ ਕੰਮ, ਪੈਪ ਵੱਢ ਕੇ ਲਾ ਲਈ ਆਪਾਂ ਸਿਰਿੰਜ ਤੇ ਅੱਗੇ, ਤੇ ਦਵਾਈ ਹੁਣ ਲਾਉਣੇ ਆ ਕਬੂਤਰਾਂ ਨੂੰ। ਸਾਰਿਆਂ ਤੋਂ ਪਹਿਲਾਂ ਯਾਰ ਐਸ ਖੁੱਡਿਆਂ ਨੂੰ ਹੀ ਲਾਉਣੇ ਆ, ਕਿਉਂਕਿ ਐਸ ਖੁੱਡਿਆਂ ਨੂੰ ਲਾ ਕੇ ਵੇਖਦੇ ਆ ਵੀ ਸ਼ਾਮ ਤੱਕ ਫਰਕ ਪੈਂਦਾ ਕਿ ਨਹੀਂ, ਕਿਉਂਕਿ ਜਿਹੜੇ ਬਿਮਾਰ ਆ, ਛਿੱਕਾਂ ਛੁੱਕਾਂ ਜੀਆਂ ਤੇ ਜ਼ੁਕਾਮ ਜਿਹਾ ਲੱਗਿਆ ਪਿਆ, ਠੀਕ ਹੈ ਚੋਬਰੋ? ਤੇ ਕਰਾ ਦਵਾਈ ਦੇ ਕੇ ਵੇਖ ਲੈਂਦੇ ਆ। ਬਾਕੀ ਕਿਸੇ ਬੜੇ ਬਾਈਆਂ ਨੇ ਕਮੈਂਟ ਕੀਤੇ ਸੀ ਵੀਡੀਓ ਦੇ ਥੱਲੇ ਇੰਸਟਾਗ੍ਰਾਮ ਤੇ ਵੀ ਉਹਨਾਂ ਨੇ ਇੱਕ ਗੋਲੀ ਆਉਂਦੀ ਆ ਉਹ ਦੋ, ਜਿਨ੍ਹਾਂ ਦੇ ਆ ਵਾਲ ਵੂਲ ਜੇ ਖੜੇ ਆ, ਠੀਕ ਹੈ, ਤੇ ਉਹ ਵੀ ਲਿਆ ਕੇ ਦੇਵਾਂਗੇ। ਪਹਿਲਾਂ ਬਰੂਟੋਨ ਦੇ ਲਈਏ, ਉਹ ਵੀ ਅੱਜ ਸ਼ਾਮ ਤੱਕ ਲਿਆ ਕੇ ਦੇਵਾਂਗੇ, ਠੀਕ ਹੈ ਚੋਬਰੋ? ਤੇ ਮੈਨੂੰ ਲੱਗਦਾ ਯਾਰ ਕਬੂਤਰਾਂ 'ਚ ਲਕਵਾ ਜਿਹਾ ਆਉਂਦਾ ਜਾਂਦਾ ਕਿ ਮੈਨੂੰ ਲੱਗਦਾ ਉਸ ਕਬੂਤਰ 'ਚ, ਚਿੱਟੀਆਂ ਅੱਖਾਂ ਵਾਲੇ 'ਚ। ਚਲੋ ਅੱਜ ਬਰੂਟੋਨ ਦੇ ਕੇ ਵੇਹਨੇ ਆ, ਫਿਰ ਵੇਹਨੇ ਕੀ ਬਣਦਾ।
ਠੀਕ ਹੈ ਜੀ। ਆਹ ਕਬੂਤਰ ਨੂੰ ਦਿੰਨੇ, ਤੁਹਾਡੇ ਸਾਹਮਣੇ ਹਾਲਤ ਵੇਖੋ ਯਾਰ ਇਹਦੀ ਕਿੰਨੀ ਖਰਾਬ ਵਿਚਾਰੇ ਦੀ, ਤੇ ਇਹਨੂੰ ਦਿੰਨੇ, ਹੱਡੀ ਹੁੱਡੀ ਵੀ ਬਾਹਰ ਕੱਢੀ ਖੜਾ। ਬਾਕੀ ਕਮੈਂਟ ਕਰਕੇ ਤੁਸੀਂ ਵੀ ਦੱਸ ਦਿਓ ਵੀ ਹੋਰ ਕਿਹੜੀਆਂ ਕਿਹੜੀਆਂ ਦਵਾਈਆਂ ਦੇ ਦਵਾਈ ਦਈਏ ਆਪਾਂ ਇਹਨਾਂ ਨੂੰ, ਠੀਕ ਹੈ ਚੋਬਰੋ। ਆਹ ਕਬੂਤਰ ਨੂੰ ਦੇਤੀ ਤੇ ਫਿਲਹਾਲ ਹੁਣ ਦੂਜੇ ਖੁੱਡੇ ਵਾਲੇ ਕਬੂਤਰ ਨੂੰ ਦਿੰਨੇ ਆ, ਠੀਕ ਹੈ। ਤੇ ਛਿੱਕਾਂ ਜੀਆਂ ਮਾਰਦਾ ਕਬੂਤਰ ਯਾਰ। ਜੇ ਬਾਬੇ ਦੀ ਮਿਹਰ ਰਹੀ ਤਾਂ ਆਥਣ ਤੱਕ ਯਾਰ ਸੈੱਟ ਹੋ ਜੇ, ਬਾਹਲੀ ਵਧੀਆ ਗੱਲ ਹੈ। ਨਹੀਂ ਤਾਂ ਫਿਰ ਦਵਾਈਆਂ ਤਾਂ ਦੇਣੀਆਂ ਹੀ ਆ, ਸੈੱਟ ਤਾਂ ਕਰਾਂਗੇ, ਪਰ ਆਹ ਦਵਾਈ ਨਾਲ ਫਰਕ ਪੈ ਜੇ। ਬਾਕੀ ਯਾਰ ਨਾ ਆਪਾਂ ਨੂੰ ਇੰਨਾ ਪਤਾ ਨਹੀਂ, ਤੇ ਤੁਸੀਂ ਕਮੈਂਟ ਕਰਕੇ ਦੱਸ ਦਿਓ, ਠੀਕ ਹੈ ਚੋਬਰ। ਹੁਣ ਆਏ ਨਾ ਕਿ ਵੀ ਤੂੰ ਕਾਹਦਾ ਕਬੂਤਰ ਬਾਇਆ, ਤੈਨੂੰ ਪਤਾ ਨਹੀਂ। ਨਵੇਂ ਨਵੇਂ ਕਬੂਤਰ ਰੱਖਿਆ ਤੇ ਨਵੇਂ ਨਵੇਂ ਬੰਦੇ ਨੂੰ ਕਿਹੜਾ ਪਤਾ ਹੁੰਦਾ, ਹੌਲੀ ਹੌਲੀ ਬੰਦਾ ਸਿੱਖਦਾ, ਤੇ ਹੁਣ ਆਪਾਂ ਸਿੱਖੀ ਜਾਂਦੇ ਆ। ਤੇ ਜਦੋਂ ਆਪਾਂ ਟ੍ਰੇਨ ਹੋ ਗਏ ਪੂਰੇ, ਬਾਕੀ ਬਾਈ ਆਪਣੇ ਹੈਗੇ ਆ ਯਾਰ ਦੱਸਣ ਵਾਲੇ ਵਾਧੂ, ਐਡੀ ਨਹੀਂ ਗੱਲ ਵੀ ਆਪਾਂ ਕਿਸੇ ਨੂੰ ਫੋਨ ਕਰਕੇ ਪੁੱਛ ਲੈਂਦੇ ਆ ਤੇ ਦੱਸ ਦਿੰਦੇ ਆ। ਐਵੇਂ ਹੁਣ ਤੁਹਾਨੂੰ ਮੈਂ ਗੱਪ ਮਾਰਦਾ ਵੀ ਮੈਨੂੰ ਤਾਂ ਸਾਰਾ ਪਤਾ, ਮੈਂ ਤਾਂ ਸਾਰੀ ਕਬੂਤਰਾਂ ਦੀ ਨੌਲੇਜ ਚੱਕੀ ਫਿਰਦਾ, ਨਾ ਬਈ ਆਪਾਂ ਨੂੰ ਨਾ ਹਜੇ ਤੱਕ ਧੇਲਾ ਨਹੀਂ ਪਤਾ, ਕਿਉਂਕਿ ਨਵੇਂ ਨਵੇਂ ਰੱਖੇ ਆ ਯਾਰ, ਸ਼ੌਂਕ ਤੌਰ ਤੇ ਰੱਖੇ ਆ। ਆਪਾਂ ਕਿਹੜਾ ਬਾਜ਼ੀਆਂ ਤੇ ਛੱਡਣੇ ਆ, ਆਪਾਂ ਰੱਖੇ ਆ ਸ਼ੌਂਕ ਨੂੰ, ਆਪਦਾ ਦਸ ਮਿੰਟ ਇੰਜੋਏ ਕਰਨ ਨੂੰ, ਠੀਕ ਹੈ, ਵੀਡੀਓ ਬਣਾਉਣ ਨੂੰ, ਵਲੌਗ ਬਣਾਉਣ ਨੂੰ, ਠੀਕ ਹੈ, ਵੀ ਲੋਕਾਂ ਨੂੰ ਵੀ ਪਤਾ ਲੱਗੇ ਵੀ ਆਪਾਂ ਕਬੂਤਰਾਂ ਦਾ ਸ਼ੌਂਕ ਵੀ ਹੁੰਦਾ ਬੰਦੇ ਨੂੰ, ਤਾਂ ਕਰਕੇ। ਤੇ ਬਾਕੀ ਯਾਰ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਭਾਵੇਂ ਕਾਂ ਦਾ, ਭਾਵੇਂ ਕਬੂਤਰਾਂ ਦਾ, ਕੁੱਕੜਾਂ ਦਾ, ਕੁੱਤਿਆਂ ਦਾ, ਘੋੜੀਆਂ ਦਾ, ਠੀਕ ਆ। ਬੰਦਾ ਸ਼ੌਂਕ ਨੂੰ ਐਸ ਐਸ ਮੈਨੂੰ ਤਾਂ ਹੁਣ ਆਏ ਆ ਵੀ ਚਾਹ ਪਾਣੀ ਮੈਂ ਭੁੱਲ ਸਕਦਾ, ਪਰ ਆਪਦਾ ਸ਼ੌਂਕ ਨਹੀਂ ਮੈਂ ਭੁੱਲ ਸਕਦਾ, ਕਿਉਂਕਿ ਸ਼ੌਂਕ ਦੇ ਨਾਲ ਜਿਉਣੇ ਆ ਬਈ ਆਪਾਂ। ਬਾਕੀ ਯਾਰ ਤੁਸੀਂ ਵੱਧ ਸਿਆਣੇ ਹੋ, ਤੇ ਜਿਵੇਂ ਅਗਲੇ ਦੀ ਸੋਚ ਹੁੰਦੀ ਹੈ ਬੰਦਾ ਉਵੇਂ ਕਰ ਲੈਂਦਾ। ਤੇ ਬਾਕੀ ਆਪਾਂ ਬਾਈਆਂ ਨੂੰ ਪੁੱਛ ਲੈਂਦੇ ਆ, ਦੱਸ ਦਿੰਦੇ ਆ ਕਿੰਨੇ ਕੁ ਵਾਰੀ ਕਹੀਏ। ਹੁਣ ਦੂਜੇ ਕਬੂਤਰ ਨੂੰ ਦਵਾਈ ਦਿੰਨੇ ਆ। ਬਾਕੀ ਯਾਰ ਤੁਸੀਂ ਵੀ ਕਮੈਂਟ ਕਰਕੇ ਦੱਸ ਦਿਆ ਕਰੋ, ਤੁਸੀਂ ਵੀ ਮੇਰੇ ਵੱਡੇ ਭਰਾ ਹੋ, ਛੋਟੇ ਭਰਾ ਹੋ, ਵੱਡੇ ਹੀ ਹੋਵੋਗੇ, ਛੋਟੇ ਤਾਂ ਕੋਈ ਨਹੀਂ, ਠੀਕ ਹੈ ਚੋਬਰੋ। ਚੋਬਰੋ ਯਾਰ ਆਹ ਵੀ ਕਬੂਤਰ ਆਪਣਾ ਬਿਮਾਰ ਹੈ, ਇਹਨੂੰ ਵੀ brotone ਦੇ ਦਿੰਦੇ ਆ। ਕਬੂਤਰ ਚੈੱਕ ਕਰੋ ਯਾਰ, ਹੈ ਨਾ ਇੱਕ ਨੰਬਰ ਚੀਜ਼ ਕਿ ਮੈਨੂੰ ਲੱਗਦੀ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ। ਤੇ ਇਹਨੂੰ ਵੀ ਦਵਾਈ ਦੇ ਕੇ ਛੱਡ ਦਈਏ ਖੁੱਡੇ 'ਚ। ਉੱਪਰੋਂ ਚਾਰ ਵੱਜ ਕੇ ਤਿੰਨ ਮਿੰਟ ਹੋ ਚੁੱਕੇ ਨੇ ਤੇ ਯਾਰ ਸੌਂ ਗਏ ਸੀ, ਤੁਹਾਨੂੰ ਪਤਾ ਯਾਰ ਬੁਖਾਰ ਜਿਹਾ ਰਹਿੰਦਾ ਇਹਨੂੰ, ਆਪਦਾ ਸਰੀਰ ਸੈੱਟ ਨਹੀਂ, ਦੋ ਤਿੰਨ ਦਿਨ ਹੋ ਗਏ, ਕਦੇ ਤਾਂ ਬੁਖਾਰ ਲਹਿ ਜਾਂਦਾ ਤੇ ਕਦੇ ਹੋ ਜਾਂਦਾ, ਤੇ ਉਸ ਕਰਕੇ ਨਾ ਸਰੀਰ ਜਾਂ ਵੀਕਨੈਸ ਜਿਹੀ ਆਈ ਪਈ ਹੈ ਤੇ ਨੀਂਦ ਹੀ ਨੀਂਦ ਆਉਂਦੀ ਆ। ਤੇ ਫਿਲਹਾਲ ਸੌਂ ਕੇ ਉੱਠੇ ਸੀਗੇ ਤੇ ਹੁਣ ਕਬੂਤਰਾਂ ਵੱਲ ਵੇਖਣ ਆਏ ਸੀ ਵੀ ਜਿਨ੍ਹਾਂ ਨੂੰ ਦਵਾਈ ਦਿੱਤੀ ਆ, ਤੇ ਲਗਭਗ ਤਾਂ ਅੱਗੇ ਨਾਲੋਂ ਤਾਂ ਮਾੜਾ ਮੋਟੇ ਤਾਂ ਸੈੱਟ ਆ। ਬਾਕੀ ਆ ਇੱਕ ਦਿਨ ਚ ਨਹੀਂ ਪਤਾ ਲੱਗਦਾ ਹੁੰਦਾ, ਕੋਈ ਦੋ ਕੁ ਦਿਨ ਦੇਵਾਂਗੇ ਫਿਰ ਪ੍ਰੋਪਰ ਪਤਾ ਲੱਗੂ ਆਪਾਂ ਨੂੰ, ਠੀਕ ਹੈ ਚੋਬਰੋ। ਤੇ ਬਾਕੀ ਵਿਖਾਈ ਦਿੰਨੇ ਕਬੂਤਰ ਇੱਥੋਂ ਦੀ। ਆਹ ਦੇਖੋ ਜੀ ਕਬੂਤਰ ਆਪਣੇ, ਆਹ ਰਿਹਾ ਕਬੂਤਰ ਜਿਹਨੂੰ ਦਵਾਈ ਦਿੱਤੀ ਸੀ, ਜਿਹਦੇ ਨੱਕ ਤੋਂ ਵਾਲ ਖੜੇ ਆ। ਤੇ ਆਹ ਕਬੂਤਰ ਨੂੰ ਵੀ ਯਾਰ ਦੇਣ ਵਾਲੀ, ਇਹ ਵੀ ਛਿੱਕਾਂ ਛੁੱਕਾਂ ਜਿਹੀਆਂ ਮਾਰਦਾ। ਮੈਨੂੰ ਲੱਗਦਾ ਯਾਰ ਕਬੂਤਰਾਂ ਦੀਆਂ ਅੱਖਾਂ ਖਰਾਬ ਫੇਰ ਹੁੰਦੀਆਂ ਜਾਂਦੀਆਂ, ਠੀਕ ਆ।
ਪਤਾ ਨਹੀਂ ਕੀ ਚੱਕਰ ਆ, ਗਰਮੀ ਬਾਹਲੀ ਇੱਕ ਤਾਂ ਯਾਰ, ਜਿੰਨਾ ਚਿਰ ਠੰਡ ਨਹੀਂ ਹੁੰਦੀ ਨਾ ਓਨਾ ਚਿਰ ਸਾਰੇ ਮੇਰੇ ਸਾਲੇ ਦੇ ਕਬੂਤਰ ਬਿਮਾਰ ਰਹਿਣਗੇ। ਖੁੱਡੇ 'ਚ ਯਾਰ ਟਾਕੀ ਇੱਕ ਲਾਈ ਆ, ਜਿਹਦੇ ਕਰਕੇ ਗਰਮੈਸ਼ ਰਹਿੰਦੀ ਹੈ ਤੇ ਬਿਮਾਰੀ ਮਤਲਬ ਵੱਧਦੀ ਆ ਗਰਮੀ ਕਾਰਨ। ਤੇ ਬਾਕੀ ਸਫਾਈ ਸਫਾਈ ਵੀ ਰੱਖਦੇ ਆ ਯਾਰ, ਸੰਡੇ ਦੇ ਸੰਡੇ ਸਾਫ਼ ਕਰਦੇ ਆ। ਅੱਜ ਨਹੀਂ ਕੀਤਾ ਕਿਉਂਕਿ ਅੱਜ ਠੀਕ ਨਹੀਂ ਸੀਗੇ। ਬਾਕੀ ਯਾਰ ਦੇਖੋ ਕੀ ਬਣਦਾ ਜੀ। ਹੁਣ ਹੋ ਗਈ ਸ਼ਾਮ ਤੇ ਤੜਕੇ ਦੇ ਲੱਗੇ ਪਏ ਆ ਬਾਈ। ਹੁਣ ਵਿਖਾਉਣੇ ਕੀ ਕੀ ਕਰਤਾ ਆਪਾਂ। ਆਹ ਦੇਖੋ ਜੀ, ਕਰਤਾ ਨਾ ਇੱਕ ਨੰਬਰ ਕੰਮ। ਇੱਥੇ ਮਿੱਟੀ ਮੁੱਟੀ ਪਾਤੀ, ਉਧਰੋਂ ਐਂ ਜਮਾਂ ਸਫਾਈ ਕਰਤੀ, ਉਹ ਰਹਿ ਗਿਆ। ਤੇ ਉਹ ਜਿਹੜਾ ਅੰਦਰੋਂ ਆਪਣਾ ਰਸੋਈ ਵਾਲਾ ਪਾਣੀ ਆਉਂਦਾ, ਉਹ ਐਂ ਖੇਤ ਨੂੰ ਖਾਲੀ ਪੱਟਣੀ ਆ, ਉਹ ਵੀ ਪੱਟ ਦਿੰਨੇ ਆ। ਤੇ ਬਾਕੀ ਸਾਹ ਚੜਿਆ ਪਿਆ ਤੇ ਬਈ ਤੈਨੂੰ ਪਤਾ ਹੀ ਆਪਾਂ ਟਿਕ ਕੇ ਨਹੀਂ ਬਹਿੰਦੇ ਹੁੰਦੇ। ਤੇ ਆਹ ਕੰਮ ਰਹਿ ਗਿਆ ਬਸ, ਆਹ ਘਾਹ ਪੱਟਣ ਵਾਲਾ ਇੱਥੋਂ, ਇਹ ਫਿਰ ਫਿਰ ਕਦੇ ਕਰਾਂਗੇ ਕਿਉਂਕਿ ਉਹ ਲੱਕੜਾਂ ਪਈਆਂ, ਜਦੋਂ ਲੱਕੜਾਂ ਬਾਲਤੀਆਂ ਉਦੋਂ ਕਰਾਂਗੇ। ਬਾਕੀ ਇੱਧਰੋਂ ਸਾਰਾ ਕਰਤਾ ਓਕੇ ਰਿਪੋਰਟ ਆਪਾਂ, ਠੀਕ ਹੈ ਚੋਪਰੋ। ਤੇ ਬਸ ਇੱਥੋਂ ਆਉਣਾ, ਐਂ ਖਾਲੀ ਪੱਟਣੀ ਇੱਕ, ਐਂ ਖਾਲੀ ਪੱਟ ਕੇ ਵਿਹਲੇ ਆ ਜਮਾਂ। ਤੇ ਉਧਰ ਇੱਕ ਵੱਟ ਜੀ ਪਾਉਣ ਵਾਲੀ ਰਹਿ ਗਈ ਤੇ ਉਹ ਘਾਹ ਪੱਟਣ ਵਾਲਾ ਰਹਿ ਗਿਆ। ਆਪਣਾ ਪੰਦਰਾਂ ਕੁ ਮਿੰਟਾਂ ਦਾ ਕੰਮ ਹੈ। ਤੇ ਤੁਸੀਂ ਕਹਿੰਦੇ ਹੋਵੋਗੇ ਬੁਖਾਰ ਚੜਿਆ ਪਿਆ ਤਾਂ ਵੀ ਪੰਗੇ ਲਈ ਜਾਂਦਾ, ਪਰ ਨਹੀਂ ਯਾਰ, ਬੈਠਾ ਨਹੀਂ ਜਾਂਦਾ ਟਿਕ ਕੇ। ਜਿਹੜਾ ਕੰਮ ਕਰਨ ਚ ਸਵਾਦ ਆਉਂਦਾ ਉਹ ਸਵਾਦ ਹੀ ਹੈ।